ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੱਕ ਪਹੁੰਚ ਸਕੇ। ਤੇ ਅੱਜ ਦੀ ਆਪਣੀ ਵਿਜ਼ਿਟ ਹੈ ਜੀ ਆਪਣੇ ਆਪ ਦੇ ਫਾਰਮ, ਤੁਹਾਡੇ ਲਈ ਤਿੰਨ ਵੈੜਾਂ ਫਾਰਮ ਵਾਲੀਆਂ ਸੇਲ ਲਈ ਲੈ ਕੇ ਆਏ ਆ, ਜਿਹਦੇ ਵਿੱਚ ਇੱਕ ਤੋਕੜ ਗੱਭਣਾ ਬਾਈ ਤੇ ਦੋ ਵੈੜਾਂ ਸੂਣ ਵਾਲੀਆਂ। ਦਿੰਨੇ ਆ ਪ੍ਰੋਪਰ ਡਿਟੇਲ ਤੁਹਾਨੂੰ ਪਹਿਲੇ ਨੰਬਰ ਤੋਂ ਕਰਦੇ ਆ ਸ਼ੁਰੂਆਤ, ਦਿੰਨੇ ਆ ਤੁਹਾਨੂੰ ਪੂਰੀ ਜਾਣਕਾਰੀ। ਆ ਪਹਿਲੇ ਨੰਬਰ ਤੁਸੀਂ ਦੇਖ ਸਕਦੇ ਆ ਬਾਈ ਜੀ, ਤੋਕੜ ਗੱਬਣ ਵੈੜ ਆ। ਫਾਰਮ ਦੇ ਵਿੱਚੋਂ ਆਪਾਂ ਤਿੰਨੇ ਪਰਚੇਜ ਕੀਤੀਆਂ। ਇਹ ਤੀਜੇ ਸੂਏ ਸੂਣਾ ਵੈੜ ਨੇ ਬਾਈ ਜੀ, ਤੋਕੜ ਗੱਬਣਾ, ਤੋਕੜ ਗੱਬਣਾ, ਢਾਈ ਮਹੀਨਿਆਂ ਦੀ ਗੱਬਣ ਆ ਇਹ, ਵੀਹ ਕਿਲੋ ਦੁੱਧ ਰੈਡੀ। ਥਣ ਲੇਵਾ ਚੈੱਕ ਕਰੋ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ। ਲੇਵੇ ਤੇ ਮਿਲਕ ਵੇਨ ਚੈੱਕ ਕਰ ਲਓ। ਕੱਦ ਕਾਠ ਪੂਰਾ ਫੁੱਲ ਆ। ਪਿੱਛੇ ਤੋਂ ਪਿੱਠ ਪੁੜਾ ਚੈੱਕ ਕਰੋ, ਚੌੜਾ, ਕੋਈ ਲੱਸੀ ਲਾਮੀ ਨਹੀਂ ਹੈਗੀ। ਆ ਦੇਖ ਸਕਦੇ ਹੋ ਤੁਸੀਂ, ਫੁੱਲ ਹਾਈਟ ਦੇ ਵਿੱਚ ਵੈੜ ਹੈਗੀ। ਆ ਦੇਖ ਸਕਦੇ ਤੁਸੀਂ ਇੱਧਰ ਤੋਂ ਵੀ ਫੇਸ ਬਿਊਟੀ ਚੈੱਕ ਕਰ ਲਓ। ਏਬੀਐਸ ਦੇ ਬਰੂਡ ਸੀਮਨ ਦੀ ਆਪ ਆ, ਅੱਗੇ ਵੀ ਚੰਗੇ ਸੀਮਨ ਤੋਂ ਗੱਭਣ ਆ। ਇੱਧਰ ਵੀ ਲੇਵਾ ਤੁਸੀਂ ਚੈੱਕ ਕਰ ਸਕਦੇ ਆ ਤੇ ਫੁੱਲ ਹਾਈਟ ਦੇ ਵਿੱਚ ਫੇਸ ਫੂਸ ਬਹੁਤ ਚੰਗਾ, ਕੱਦ ਕਾਠ ਪੂਰਾ ਵਧੀਆ, ਪਿੱਠ ਪੁੜੇ ਦੀ ਚੌੜੇ ਦੀ ਆ ਪੂਰੇ ਦੀ। ਦੇਖ ਸਕਦੇ ਆ ਫੇਸ ਫੂਸ ਬਹੁਤ ਚੰਗਾ। ਲੇਵੇ ਉੱਤੇ ਮਿਲਕ ਵੇਨ ਚੈੱਕ ਕਰੋ, ਬਹੁਤ ਸੋਹਣੀ ਆ। ਦੁੱਧ ਹੁਣੇ ਥੱਲੇ ਬਾਈ ਜੀ ਵੀਹ ਕਿਲੋ ਰੈਡੀ ਆਗਾ, ਢਾਈਆਂ ਮਹੀਨਿਆਂ ਦੀ ਗੱਭਣ ਤੇ ਮੰਨ ਕੇ ਚੱਲੋ ਟੀਕੇ ਵੀ ਚੰਗੇ ਤੋਂ ਗੱਭਣ। ਤੇ ਜੇ ਮੇਰੇ ਕਿਸੇ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਵਾਜਬ ਰੇਟ ਦੇ ਉੱਤੇ ਸੇਲ ਆ। ਤੇ ਅੱਗੇ ਤੁਹਾਨੂੰ ਦੋ ਨੰਬਰ ਤੇ ਦਿਖਾ ਦਿੰਦੇ ਆ ਬਾਈ ਜੀ, ਦੂਜਾ ਸੂਆ ਸੂੰਦੀ ਆ ਵੈੜ, ਫੁੱਲ ਹਾਈਟ ਦੇ ਵਿੱਚ ਆ। ਪਿੱਛੇ ਤੋਂ ਚੌੜੀ ਚੂੜੀ ਚੈੱਕ ਕਰ ਲਓ, ਲੇਵਾ ਦੇਖ ਸਕਦੇ ਆ, ਬਸ ਵੈਲਿੰਗ ਪਾਉਣੀ ਸ਼ੁਰੂ ਕਰਤੀ। ਸੂਣ ਦੇ ਵਿੱਚ ਚਾਰ ਤੋਂ ਪੰਜ ਦਿਨ ਦੀ ਕੱਚੀ। ਥਣ ਚੈੱਕ ਕਰੋ, ਬਹੁਤ ਸੋਹਣਾ ਸੋਹਣਾ ਲੱਗੇ। ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗਿਆ, ਪੂਰੀ ਸੀਲ ਠੰਡੀ ਆ। ਫੇਸ ਬਿਊਟੀ ਚੈੱਕ ਕਰੋ। ਪਲੂਣ ਨੇ ਬਾਈ ਜੀ ਵੀਹ ਕਿਲੋ ਦਿੱਤਾ ਇਸ ਵਾਰੀ, ਬਾਈ ਤੇਈ ਕਿਲੋ ਬੜੀ ਆਰਾਮਦਾਰੀ ਨਾਲ ਚਵਾ ਦੂਗੀ। ਅਜੇ ਪੰਜ ਸੱਤ ਦਿਨ ਪਏ, ਹਵਾਨੇ ਵਾਲ ਢਿੱਲਾਂ ਬਹੁਤ ਪਈਆਂ, ਕਰਮ ਵਾਲੀ ਨੇ ਕੱਢ ਕੇ ਫਿਰ ਸੂਣਾ। ਤੇ ਦੁੱਧ ਇਸ ਵਾਰੀ ਕੋਈ ਚੰਗੀ ਸੇਵਾ ਵਾਲਾ ਹੋਇਆ, ਬਾਈ ਤੇਈ ਕਿਲੋ ਤੋਂ ਖੁੱਲ੍ਹਾ ਦੇ ਦੂਗੀ। ਚੈੱਕ ਕਰੋ, ਹਾਈਟ ਫੁੱਲ ਆ, ਥਣ ਬਹੁਤ ਸੋਹਣਾ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਆ। ਤੇ ਇਹਦਾ ਵੀ ਰੇਟ ਫੋਨ ਤੇ ਹੋਊਗਾ ਹੋਊਗਾ ਜਾਇਜ਼ ਜੀ। ਅੱਗੇ ਆ ਗਈ ਬਈ ਦੂਜਾ ਸੂਆ ਸੂੰਦੀ ਇਹ ਵੀ ਇਹ ਵੀ ਫਾਰਮ ਦੇ ਵਿੱਚ ਹੀ ਲਈ ਆਪਾਂ। ਫੇਸ ਬਿਊਟੀ ਚੈੱਕ ਕਰ ਲਓ, ਫੁੱਲ ਹਾਈਟ ਦੇ ਵਿੱਚ ਆ। ਜੇ ਗੱਲ ਕਰੀਏ ਥਣਾਂ ਦੀ, ਤੁਹਾਨੂੰ ਥਣ ਦਿਖਾ ਦਿੰਦੇ ਆ। ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਲੇਵੇ ਤੇ ਮਿਲਕ ਵੇਨ ਚੈੱਕ ਕਰ ਸਕਦੇ ਆ। ਇਹਦੇ ਬਾਈ ਜੀ ਸੂਣ ਦੇ ਵਿੱਚ ਦਸ ਦਿਨ ਬਾਕੀ ਪਏ ਆ। ਪਲੂਣ ਨੇ ਬਾਈ ਜੀ ਬਾਈ ਤੇਈ ਕਿਲੋ ਦਿੱਤਾ ਇਸ ਵਾਰੀ, ਪੱਚੀ ਤੋਂ ਪਲੱਸ ਦੁੱਧ ਦੇਣ ਦੀ ਕਪੈਸਿਟੀ ਆ। ਆ ਦੇਖ ਸਕਦੇ ਸਵੈਲਿੰਗ ਪਾਉਣੀ ਇਹਨੇ ਵੀ ਸ਼ੁਰੂ ਕਰਤੀ। ਫੁੱਲ ਹਾਈਟ ਦੇ ਵਿੱਚ, ਪਿੱਠ ਪੁੜਾ ਚੌੜਾ, ਆ ਦੇਖ ਸਕਦੇ ਆ। ਦੁੱਧ ਬਾਈ ਚੌਵੀ ਪੱਚੀ ਕਿਲੋ ਖੁੱਲ੍ਹਾ ਦੇ ਦੂ ਮੌਜ ਨਾਲ। ਫੇਸ ਬਿਊਟੀ ਚੈੱਕ ਕਰ ਲਓ। ਇਹ ਵੀ ਚੰਗੇ ਸੀਮਨ ਦੀ ਆ, ਚੰਗੇ ਸੀਮਨ ਤੋਂ ਅੱਗੇ ਗੱਭਣ ਆ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਤਿੰਨਾਂ ਵੈੜਾਂ 'ਚੋਂ ਕੋਈ ਵੀ ਵੈੜ ਪਸੰਦ ਆਉਂਦੀ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਹੈਗਾ ਛਿਆਸੀ ਨੌਂ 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 ਸੱਤ ਦੋ ਅੱਠ। ਤੁਹਾਡੇ ਲਈ ਤਿੰਨ ਵੈੜਾਂ ਸੇਲ ਲਈ ਸੀਗੀਆਂ ਆਪਣੇ ਫਾਰਮ ਦੇ ਵਿੱਚੋਂ, ਤੋਕੜ ਗੱਭਣ ਤੇ ਦੋ ਵੈੜਾਂ ਚੰਗੀਆਂ ਬਰੀਡ ਵਾਲੀਆਂ ਸੂਣ ਵਾਲੀਆਂ। ਤੇ ਸਾਰੇ ਮੇਰੇ ਵੀਰਾਂ ਨੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.